ਤਾਂ ਲੋ ਜੀ, ਪੁੱਜ ਗਏ ਬਸ ਗੁਰਦੁਆਰਾ ਸਾਹਿਬ ਦੇ ਲਾਗੇ ਆਪਾਂ, ਤੇ ਦਰਸ਼ਨ ਕਰੋ ਜੀ ਤੁਸੀਂ।
ਇਸ ਜਗ੍ਹਾ ਤੇ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ।
ਹੈਗੇ ਜੀ 132 ਪੌੜੀਆਂ ਜੀ।
ਦਰਬਾਰ ਸਾਹਿਬ ਦੇ ਦਰਸ਼ਨ ਕਰ ਲਏ ਅਸੀਂ, ਤੇ ਇਹ ਆ ਉਹ ਕਿਲਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਈ 'ਚ ਅੰਦਰ ਗਏ ਸੀਗੇ। ਇਹਨੂੰ ਹੁਣ ਤਾਂ ਮਤਲਬ ਪੂਰਾ ਰੈਨੋਵੇਟ ਕਰ ਦਿੱਤਾ। ਔਰ ਦਸੰਬਰ ਵਿੱਚ ਜਦੋਂ ਕਿ ਮੁਗਲਾਂ ਨੇ ਸੌਹਾਂ ਖਾਧੀਆਂ ਸੀ ਕਿ ਤੁਸੀਂ ਆਪਣਾ ਕਿਲਾ ਛੱਡ
ਤੇ ਲੋ ਜੀ, ਹੁਣ ਆਪਾਂ ਚੱਲੇ ਆ ਜੀ ਕਿਲਾ ਅਨੰਦਗੜ੍ਹ ਸਾਹਿਬ।
ਹਾਂ, ਉੱਥੇ ਜਾ ਕੇ ਤੁਹਾਨੂੰ ਬਾਉਲੀ ਸਾਹਿਬ ਦੇ ਦਰਸ਼ਨ ਵੀ ਕਰਾਉਂਦੇ ਆਉਂਗੇ।
ਤੁਹਾਨੂੰ ਉੱਥੇ ਜਾ ਕੇ ਦਰਸ਼ਨ ਕਰਾਉਨੇ ਆ ਤੇ ਹਾਂ, ਬੋਲੀ ਸਾਹਿਬ ਜੀ ਦੇ ਦਰਸ਼ਨ ਕਰਾਉਨੇ ਆ।
ਚੱਲਣੇ ਬਾਉਲੀ ਸਾਹਿਬ ਨੂੰ।
ਤੇ ਚਲੋ ਚੱਲਦੇ ਹੁਣ ਆਪਾਂ ਤੇ ਕਰਾਉਨੇ ਤੁਹਾਨੂੰ ਦਰਸ਼ਨ। ਤਾਂ ਲੋ ਜੀ, ਪੁੱਜ ਗਏ ਬਸ ਗੁਰਦੁਆਰਾ ਸਾਹਿਬ ਦੇ ਲਾਗੇ ਆਪਾਂ, ਤੇ ਦਰਸ਼ਨ ਕਰੋ ਜੀ ਤੁਸੀਂ। ਨਾਲ ਦੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਲੋ ਜੀ, ਚਲੋ ਹੁਣ ਤੁਹਾਨੂੰ ਕਰਾਉਂਦੇ ਆ ਦਰਸ਼ਨ ਜੀ।
ਇਸ ਜਗ੍ਹਾ ਤੇ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ। ਇਹ ਆ ਕਿਲਾ ਆਨੰਦਗੜ੍ਹ, ਤੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਈ 'ਚ ਮਤਲਬ ਆਏ ਸੀ ਤੇ ਦਸੰਬਰ 'ਚ ਛੱਡਿਆ ਸੀ। ਇੱਥੇ ਮਾਤਾ ਗੁਜਰ ਕੌਰ ਤੇ ਚਾਰੇ ਸਾਹਿਬਜ਼ਾਦੇ ਖੇਡਦੇ ਰਹੇ ਆ। ਇੱਧਰ ਨੀਚੇ ਬਾਉਲੀ ਸਾਹਿਬ ਆ ਤੇ 132 ਪੌੜੀਆਂ।
ਚਲੋ ਜੀ, ਚੱਲ ਹੈਗੇ ਜੀ 132 ਪੌੜੀਆਂ ਜੀ। ਤੇ ਚਲੋ ਕਰਾਉਨੇ ਤੁਹਾਨੂੰ ਦਰਸ਼ਨ ਜੀ। ਇਦਾਂ ਹੀ ਹੁਣ ਵੀਡੀਓ ਨਾਲ ਬਣੇ ਰਹੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਸ਼੍ਰੀ ਗੋਬਿੰਦ ਸਿੰਘ ਜੀ ਨੇ ਤੀਰ ਛੱਡਿਆ ਜੀ ਤੇ ਇੱਥੋਂ ਫਿਰ ਪਾਣੀ ਨਿਕਲਿਆ ਜੀ। ਚਲੋ ਜੀ, ਕਰੋ ਦਰਸ਼ਨ ਜੀ। ਚਲੋ ਜੀ, ਆ ਗਏ ਆਪਾਂ ਉੱਪਰ,
ਕਰ ਲਏ ਦਰਸ਼ਨ,
ਕਰ ਲਏ ਦਰਸ਼ਨ।
ਤੇ ਬਾਹਰ ਆਉਂਦੇ ਹੀ ਇੱਧਰ ਇਤਿਹਾਸ ਲਿਖਿਆ ਆ ਅਤੇ ਭਾਈ ਜੈਤਾ ਜੀ ਦੀ ਮਤਲਬ ਜੋ ਇਤਿਹਾਸ ਨਾਲ ਜੁੜਿਆ ਉਹ ਵੀ ਦੱਸਿਆ ਆ। ਇੱਧਰ 84 ਪੌੜੀਆਂ ਜਿਹੜੀਆਂ ਕਿ ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰ ਕੌਰ ਜਿਹੜੇ ਕਿ ਉਸ ਟਾਈਮ ਜਿਹਨਾਂ ਦੇ ਉੱਤੇ ਚੱਲਦੇ ਸੀ, ਉਹ ਵੀ ਇੱਧਰ ਹੀ ਆ, ਤੇ ਜਿੱਦਾਂ ਕਿ ਇਹ ਫੋਟੋ 'ਚ ਦਿਖਾਇਆ। ਤੇ ਹੁਣ ਸਮਾਂ ਘੱਟ ਹੋਣ ਕਰਕੇ ਅਸੀਂ ਉੱਧਰ ਨਹੀਂ ਜਾਵਾਂਗੇ। ਤੇ ਭਾਈ ਜੈਤਾ ਜੀ ਨੇ 29 ਸਾਲ ਪ੍ਰਭੂ ਦੀ ਭਗਤੀ ਕੀਤੀ ਸੀਗੀ ਅਤੇ ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਵਰ ਦਿੱਤਾ ਸੀ, ਰੰਗਰੇਟੇ ਗੁਰੂ ਕੇ ਬੇਟੇ ਕਾ। ਤੇ ਬਾਕੀ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ। ਤੇ ਇੱਧਰ ਆ ਬਾਉਲੀ ਸਾਹਿਬ। ਹੁਣ ਅਸੀਂ ਅੱਗੇ ਚੱਲਦੇ ਹਾਂ।
ਤੁਹਾਨੂੰ ਦਰਸ਼ਨ ਕਰਵਾਉਂਦੇ ਆ ਆਨੰਦਗੜ੍ਹ ਸਾਹਿਬ ਕਿਲੇ ਦੇ। ਆ ਜਾਓ ਜੀ ਸੰਗਤੋ, ਆ ਜਾਓ, ਆ ਜਾਓ, ਹੁਣ ਟਾਈਮ ਬਹੁਤ ਘੱਟ ਰਹਿ ਗਿਆ, ਆ ਜਾਓ ਜਲਦੀ ਜਲਦੀ। ਤੇ ਲਓ ਜੀ ਕਰੋ ਦਰਸ਼ਨ। ਤੇ ਇਹ ਆ ਕਿਲਾ ਆਨੰਦਗੜ੍ਹ ਸਾਹਿਬ ਦਾ। ਬਾਕੀ ਤਾਂ ਸਾਰਾ ਰੈਨੋਵੇਟ ਕੀਤਾ ਹੋਇਆ ਤੇ ਥੋੜਾ ਜਿਹਾ ਛੱਡਿਆ ਪਿਆ, ਜਿੱਦਾਂ ਕਿ ਦਿੱਖ ਦਿਖਾਉਣ ਵਾਸਤੇ ਉਸ ਟਾਈਮ ਦੀ ਨਾਨਕਸ਼ਾਹੀ ਇੱਟਾਂ ਦਾ। ਤੇ ਇੱਧਰ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਲੈ ਕੇ ਆਈ ਸੀਗੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਇਤਿਹਾਸ ਦੱਸਿਆ। ਤੇ ਚਲਿਏ, ਆ ਜਾਓ ਸੰਗਤੋ, ਵਧੀਆ ਹੋ ਗਏ ਦਰਸ਼ਨ, ਚਲ ਆ ਜਾਓ। ਤੇ ਪਹਿਲਾਂ ਦਰਬਾਰ ਸਾਹਿਬ ਜਾ ਕੇ ਮੱਥਾ ਟੇਕ ਆਉਂਦੇ ਆ ਤੇ ਫਿਰ ਤੁਹਾਨੂੰ ਆਨੰਦਗੜ੍ਹ ਕਿਲੇ ਦੀ ਸਾਰੀ ਮੈਂ ਹਿਸਟਰੀ ਦੱਸ ਦੂੰਗੀ। ਤੇ ਚਲੋ।
ਅੱਛਾ।
ਦਰਬਾਰ ਸਾਹਿਬ ਦੇ ਦਰਸ਼ਨ ਕਰ ਲਏ ਅਸੀਂ। ਤੇ ਇਹ ਆ ਉਹ ਕਿਲਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਈ ਚ ਅੰਦਰ ਗਏ ਸੀਗੇ। ਇਹਨੂੰ ਹੁਣ ਤਾਂ ਮਤਲਬ ਪੂਰਾ ਰੈਨੋਵੇਟ ਕਰ ਦਿੱਤਾ। ਔਰ ਦਸੰਬਰ ਵਿੱਚ ਜਦੋਂ ਕਿ ਮੁਗਲਾਂ ਨੇ ਸੌਹਾਂ ਖਾਧੀਆਂ ਸੀ ਕਿ ਤੁਸੀਂ ਆਪਣਾ ਕਿਲਾ ਛੱਡ ਦਿਓ ਔਰ ਵੀ ਅਸੀਂ ਤੁਹਾਨੂੰ ਕੁਛ ਨਹੀਂ ਕਵਾਂਗੇ, ਤਾਂ ਬਟ ਫਿਰ ਵੀ ਉਹਨਾਂ ਨੇ ਜਿਹੜੀਆਂ ਸੌਹਾਂ ਖਾਧੀਆਂ ਝੂਠੀਆਂ ਗਈਆਂ। ਉਹਨਾਂ ਨੇ ਸਰਸਾ ਨਦੀ ਦੇ ਕੰਢੇ ਤੇ ਜਿੱਥੇ ਕਿ ਗੁਰਦੁਆਰਾ ਪਰਿਵਾਰ ਵਿਛੋੜਾ, ਉੱਥੇ ਜਾ ਕੇ ਹਮਲਾ ਕਰ ਦਿੱਤਾ ਸੀਗਾ, ਜਦੋਂ ਕਿ ਗੁਰੂ ਸਾਹਿਬ ਜੀ ਦਿੱਲੀ ਵੱਲ ਨੂੰ ਰਵਾਨਾ ਹੋਏ ਸੀ। ਤੇ ਆਜੋ। ਤੇ ਇਸੇ ਜਗ੍ਹਾ ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਖੇਡਦੇ ਰਹੇ।
ਤੇ ਲੋ ਜੀ ਸੰਗਤ, ਦੇਖੋ ਕਿੰਨੀਆਂ ਪੁਰਾਣੀਆਂ ਉਹ ਕਿਲੇ ਦੀਆਂ ਇੱਟਾਂ ਵਾ ਤੇ ਕਾਫੀ ਚੀਜ਼ਾਂ ਦੇਖੋ। ਤੇ ਬਾਕੀ ਗੁਰੂ ਸਾਹਿਬਾਨ ਇਹ ਜਗ੍ਹਾ 'ਤੇ ਰਹੇ ਆ, ਮਾਤਾ ਜੀ ਰਹੇ ਆ। ਤੇ ਲੋ ਜੀ ਦਰਸ਼ਨ ਕਰੋ। ਸਾਡੀ ਇਹ ਕੋਸ਼ਿਸ਼ ਰਹਿੰਦੀ ਵੱਧ ਤੋਂ ਵੱਧ ਤੁਹਾਨੂੰ ਉਹ ਚੀਜ਼ ਦਿਖਾ ਸਕੀਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ। ਦੇਖੋ ਇੱਕ ਕੰਧ, ਮਤਲਬ ਕੰਧਾਂ ਜਿਹੜੀਆਂ ਅੰਦਰਲੀਆਂ ਕੰਧਾਂ ਉਹੀ ਰੱਖੀਆਂ ਹੋਈਆਂ। ਤੇ ਇਹ ਦੇਖੋ ਉਸ ਟਾਈਮ ਦਾ ਬਹੁਤ ਹੀ ਪੁਰਾਤਨ ਦੇਖੋ ਲਿਖਿਆ ਹੋਇਆ ਚੀਜ਼ਾਂ ਤੁਸੀਂ ਪੜ੍ਹ ਵੀ ਸਕਦੇ ਹੋ। ਪੁਰਾਤਨ ਇਹ ਦਰਵਾਜ਼ਾ ਵਾ ਤੇ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤੇ ਕਰੋ ਦਰਸ਼ਨ ਜੀ ਤੁਸੀਂ।
ਤੇ ਉਸ ਸਾਈਡ ਆ ਗੁਰਦੁਆਰਾ ਲਾਹੌਰ। ਅਸੀਂ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਕਰਕੇ ਵਾਪਸ ਆ ਗਏ। ਤਾਂ ਟਾਈਮ ਦੀ ਸ਼ਾਰਟੇਜ ਕਰਕੇ ਸਾਹਮਣੇ ਵਿਰਾਸਤ ਏ ਖਾਲਸਾ ਦੀ ਦਾ, ਬਟ ਅਸੀਂ
ਉਹ ਪੁਰਾਣਾ ਕਿਲ੍ਹਾ ਦੇਖੋ।
ਨਹੀਂ ਜਾਣਾ ਕਿਉਂਕਿ ਟਾਈਮ ਬਹੁਤ ਘੱਟ ਆ। ਤੇ ਕਿਲ੍ਹਾ ਆ ਮਾਤਾ ਸਾਹਿਬ ਕੌਰ ਜੀ ਦਾ ਤਪ ਸਥਾਨ ਆ। ਇੱਧਰ ਕਿਲ੍ਹੇ ਦੇ ਬਿਲਕੁਲ ਸਾਹਮਣੇ ਵਾਲੀ ਸਾਈਡ।
ਤਪਸਥਾਨ ਆ।
ਹਾਂ, ਤਪ ਸਥਾਨ ਹੈ।
ਹਾਂ, ਮਾਤਾ ਸਾਹਿਬ ਕੌਰ ਜੀ ਦਾ ਇਤਿਹਾਸ ਲਿਖਿਆ ਹੋਇਆ।
ਤੇ ਤਪ ਸਥਾਨ, ਇਹਨਾਂ ਨੂੰ ਪੰਥ ਦੀ ਮਾਤਾ ਦਾ ਖਿਤਾਬ ਦਿੱਤਾ ਆ।
ਹਾਂ, ਆ ਜਾਓ।
ਚਲੋ ਆ ਜਾਓ, ਕਿਲ੍ਹਾ ਤੁਸੀਂ ਦੇਖ ਸਕਦੇ ਆ। ਉਧਰ ਆ ਵਿਰਾਸਤ ਏ ਖਾਲਸਾ। ਟਾਈਮ ਦੀ ਸ਼ਾਰਟੇਜ ਕਰਕੇ ਅਸੀਂ ਹੁਣ ਨਹੀਂ ਜਾਣਾ ਤੇ ਨੈਕਸਟ ਟਾਈਮ ਚ ਸਹੀ।
ਲਓ ਜੀ, ਕਰੋ ਦਰਸ਼ਨ।
ਚਲੋ ਹੁਣ ਚਲਦੇ ਆ।
ਚਲੋ ਜੀ ਸੰਗਤ, ਇਹ ਸੀ ਕਿਲਾ ਆਨੰਦਗੜ੍ਹ ਸਾਹਿਬ ਤੇ ਜਿਹੜੇ ਆਪਾਂ ਤੁਹਾਨੂੰ ਦਰਸ਼ਨ ਕਰਾਏ ਆ ਤੇ I hope ਤੇ ਕੇਸਗੜ੍ਹ ਸਾਹਿਬ, ਤੇ I hope ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਤੇ ਵੱਧ ਤੋਂ ਵੀਡੀਓ ਸ਼ੇਅਰ ਕਰ ਦਿਓ, ਠੀਕ ਆ ਜੀ।
ਤੇ Kesgarh Sahib ਵੀਡੀਓ ਲਾਈਕ ਜ਼ਰੂਰ ਕਰ ਦਿਓ ਤੇ ਹੁਣ ਇੱਥੇ ਹੀ ਵੀਡੀਓ ਨੂੰ ਐਂਡ ਕਰਦੇ ਹਾਂ।
ਹਾਂਜੀ, ਤੇ ਚੈਨਲ ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ। ਐਂਡ ਕਰਦੇ ਹਾਂ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।